ਜਿੱਥੇ ਵੱਡੀ ਪੱਧਰ ਤੇ ਇੰਡਸਟਰੀ ਵੀ ਹੈ ਜਿੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਕਾਰੋਬਾਰ ਵੀ ਹੈ ਕੰਮ ਵੀ ਹੈ ਸੋ ਨਾਲ ਨਾਲ ਕੁ ਸਵਾਲ ਵੀ ਹੋਣਗੇ ਚਾਹੇ ਉਹ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ ਚਾਹੇ ਲਗਾਤਾਰ ਰੋਜ਼ਗਾਰ ਦਿੱਤਾ ਜਾ ਰਿਹਾ ਹੈ ਔਰ ਜਿਹੜੀ ਲਾਲ ਫੀਤਾ ਸਾਈ ਵੀ ਵਿੱਚ ਰਿਕਾ ਬਣਦੀ ਸੀਗੀ ਤੁਸੀਂ ਦੇਖਿਆ ਗ੍ਰੀਨ ਜਿਹੜਾ ਹੈ ਉਹ ਐਪੀਡ ਤਿਆਰ ਕੀਤਾ ਹੈ ਜਿਹਦੇ ਅੰਦਰ ਇੰਡਸਟਰੀ ਵਾਲਿਆਂ ਨੂੰ ਅ ਮਤਲਬ ਕੰਪੈਰੀਟਿਵਲੀ ਜਿਹੜੀਆਂ ਮੁਸ਼ਕਲਾਂ ਸੀਗੀਆਂ ਉਹ ਅੱਜ ਸਾਲ ਪਈਆਂ ਨੇ ਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦੇ ਪ੍ਰਤੀ ਜਿਹੜੇ ਪੰਜਾਬ ਦੇ ਲੋਕ ਵਿਸ਼ਵਾਸ ਕਰਦੇ ਆ ਮੈਨੂੰ ਲੱਗਦਾ ਕਿ ਅਰੜ ਜਣਾਂ ਚ ਹੋਰ ਵੀ ਵੱਡੇ ਪ੍ਰਜੈਕਟ ਪੰਜਾਬ ਦਾ ਪਰ ਪੰਜਾਬ ਲਈ ਜੋ ਵੀ ਵੈਟਰ ਹੋਊਗਾ ਅਸੀਂ ਪੰਜਾਬ ਦੇ ਹਿੱਤਾਂ ਨੂੰ ਸਾਡੇ ਲਈ ਸਭ ਤੋਂ ਵੱਡਾ ਪਹਿਲੇ ਪੰਜਾਬ ਹੈ ਪੰਜਾਬ ਲਈ ਜੋ ਵੈਟਰ ਹੋਊਗਾ ਅਸੀਂ ਕਰਾਂਗੇ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਆਕਾਲੀ ਦਲ ਧਰਾਤਲ ਤੇ ਜਾ ਰਿਹਾ ਕਮਜ਼ੋਰ ਹੋ ਰਿਹਾ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਕਾਰੇਦਾਲ ਤੋਂ ਟੁੱਟਿਆ ਬਹੁਤ ਵੱਡੀ ਫਤਿਹ ਦੇ ਗੈਂਗਸਟਰ ਪੰਜਾਬ ਦੀਆਂ ਜ਼ਿਲ੍ਹਿਆਂ ਚ ਨੇ ਚਨ ਹਿਤੇਸ਼ੀ ਟੀਆਰਪੀ ਨਹੀਂ ਭਰੋਸਾ ਆਪਕਾ ਅੱਜ ਲੁਧਿਆਣਾ ਜ਼ਿਲ੍ਹੇ ਦੀ ਇੱਕ ਮੀਟਿੰਗ ਰੱਖੀ ਹੈ ਸੋ ਇਸ ਮੀਟਿੰਗ ਦੇ ਅੰਦਰ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਵਕ ਵਕ ਸਵਾਲ ਨੇ ਜਿਹੜੇ ਵੱਖ-ਵੱਖ ਮੈਹਿਕਮਿਆਂ ਨਾਲ ਜੁੜਦੇ ਆ ਉਹਨਾਂ ਦੇ ਅਫੀਸਰ ਸਹਿਬਾਨ ਔਰ ਇਥੋਂ ਦਾ ਟੋਟਲ ਸਿਵਲ ਪ੍ਰਸ਼ਾਸਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਹਿਬਾਨ ਸੋ ਅੱਜ ਪਹਿਲੋ ਕੋਟ ਲੱਗੇ ਰੇ ਆ ਜਨਰਲ ਇਲੈਕਸ਼ਨ ਦੇ ਇਸ ਮੀਟਿੰਗ ਦੇ ਦੌਰਾਨ ਵੱਖ-ਵੱਖ ਲੋਕਾਂ ਦੇ ਆਏ ਆ ਜਾਂ ਹੋਰ ਆਣੇ ਆ ਉਹਨਾਂ ਦੇ ਉੱਤੇ ਅੱਜ ਇੱਕ ਠੋਸ ਸੀ ਚਾਹਨੇ ਆ ਵੀ ਲੁਧਿਆਣਾ ਕਿਉਂਕਿ ਪੰਜਾਬ ਦਾ ਬੜਾ ਮੇਜਰ ਡਿਸਟ੍ਰਿਕਟ ਹੈਗਾ ਔਰ ਜਿੱਥੇ ਵੱਡੀ ਪੱਧਰ ਤੇ ਇੰਡਸਟਰੀ ਵੀ ਹੈ ਜਿੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਕਾਰੋਬਾਰ ਵੀ ਹੈ ਕੰਮ ਵੀ ਹੈ ਸੋ ਨਾਲ ਨਾਲ ਕੋਈ ਸਵਾਲ ਵੀ ਹੋਣਗੇ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਵਾਈਚ ਜਿਸ ਤਰ੍ਹਾਂ ਹਰ ਰੋਜ਼ ਪੰਜਾਬ ਦੇ ਅੰਦਰ ਵੱਖੋ ਵੱਖਰੇ ਵਰਗਾਂ ਦੀਆਂ ਵੱਖੋ ਵੱਖਰੇ ਸਵਾਲਾਂ ਨੂੰ ਜਿੱਟਣ ਦੇ ਲਈ ਪਹਿਲਕਦਮੀ ਹੋ ਰਹੀਆਂ ਨੇ ਚਾਹੇ ਉਹ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ ਚਾਹੇ ਲਗਾਤਾਰ ਰੋਜ਼ਗਾਰ ਦਿੱਤਾ ਜਾ ਰਿਹਾ ਹਜ਼ਾਰਾਂ ਦੀ ਗਿਣਤੀ ਚ ਪੰਜਾਬ ਦੇ ਅੰਦਰ ਪੰਜਾਬ ਦੇ ਧੀਆਂ ਪੁੱਤਾਂ ਨੂੰ ਬਿਨਾ ਕਿਸੇ ਪੱਖਪਾਤ ਤੋਂ ਬਿਨਾ ਕਿਸੇ ਪੈਸੇ ਤੋਂ ਬਿਨਾ ਕਿਸੇ ਸਿਆਸੀ ਦਬਾਅ ਤੋਂ ਬੜਾ ਮੈਡ ਦੇ ਉੱਤੇ ਰੋਜ਼ਗਾਰ ਦਿੱਤੇ ਜਾ ਰਿਹਾ ਜਿੱਥੇ ਬਾਕੀ ਗੱਲਾਂ ਦਾ ਕੰਮ ਚੱਲ ਰਿਹਾ ਸੋ ਉਥੇ ਜਿਹੜੇ ਲੋਕਲ ਸਵਾਲ ਵੀ ਲੁਧਿਆਣੇ ਦੇ ਉਹਨਾਂ ਨੂੰ ਵੀ ਮਤਲਬ ਪੈਲ ਦੇ ਆਧਾਰ ਤੇ ਨਿਠਿਆ ਜਾਵੇ ਤੇ ਅੱਜ ਮੀਟ ਕਰਨ ਲਈ ਆਇਆ ਹੈ ਸਰਕਾਰ ਵੱਲੋਂ ਕੋਈ ਨਵੇਂ ਡਿਵੈਲਪਮੈਂਟ ਨੂੰ ਲੈ ਕੇ ਕੁਝ ਆ ਰਿਹਾ ਹੋਵੇ ਸਰਕਾਰ ਕੁਝ ਲੈ ਕੇ ਆਲੀ ਪ੍ਰੋਜੈਕਟ ਕੋਈ ਨਵੇਂ ਲੈ ਕੇ ਆਲੀ ਹੈ ਨਹੀਂ ਜਨਰਲੀ ਸਭੁੱਝੇ ਪੰਜਾਬ ਦੇ ਅੰਦਰ ਅ ਬਾਹਰ ਤੋਂ ਵੀ ਔਰ ਡੋਮੈਸਟਿਕ ਵੀ ਜਿਹੜੇ ਉਦਮੀ ਪੰਜਾਬ ਦੇ ਅੰਦਰ ਇਨਵੈਸਟ ਕਰਨਾ ਚਾਹੁੰਦੇ ਆ ਉਹਨਾਂ ਦੇ ਲਈ ਬਹੁਤ ਵੱਡੇ ਮਤਲਬ ਜਿਹੜੇ ਕਦਮ ਸਰਕਾਰ ਨੇ ਪੁੱਟੇ ਆ ਔਰ ਜਿਹੜੀ ਲਾਲ ਫੀਤਾ ਸਾਈ ਵੀ ਵਿੱਚ ਰਿਕਾ ਬਣਦੀ ਸੀਗੀ ਤੁਸੀਂ ਦੇਖਿਆ ਗ੍ਰੀਨ ਜਿਹੜਾ ਹੈ ਉਹ ਐਫੀਡੀ ਜਿਹੜਾ ਤਿਆਰ ਕੀਤਾ ਹੈ ਜਿਹਦੇ ਅੰਦਰ ਇੰਡਸਟਰੀ ਵਾਲਿਆਂ ਨੂੰ ਮਤਲਬ ਕੰਪੈਰੀਟੇਬਲੀ ਜਿਹੜੀਆਂ ਮੁਸ਼ਕਲਾਂ ਸੀਗੀਆਂ ਉਹ ਅੱਜ ਸਾਲਵ ਹੋਈਆਂ ਨੇ ਸੋ ਪੰਜਾਬ ਦੇ ਅੰਦਰ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਵੀ ਇੰਡਸਟਰੀ ਵੱਡੀ ਪੱਧਰ ਤੇ ਆ ਰਹੀ ਹੈ ਉਹਦੇ ਲਈ ਜਤਨ ਕੀਤੇ ਜਾ ਰਹੇ ਆ ਸੋ ਪੰਜਾਬ ਦੁਆਰਾ ਲਈ ਤੇ ਆਵੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਤੇ ਭਰੋਸਾ ਜਿਵੇਂ ਮਾਨਜੁਗ ਮੁੱਖ ਮੰਤਰੀ ਦੇ ਮਤਲਬ ਰਤੀ ਆ ਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦੇ ਬਰਤ ਦੇ ਜਿਹੜੇ ਪੰਜਾਬ ਦੇ ਲੋਕ ਉਸਵਾਸ ਕਰਦੇ ਆ ਮੈਨੂੰ ਲੱਗਦਾ ਕਿ ਹਰੜ ਦੇ ਨਾਲ ਹੋਰ ਵੀ ਵੱਡੇ ਪ੍ਰੋਜੈਕਟ ਪੰਜਾਬ ਦਾ ਸਟੈਂਡਰਡ ਕਾਨੂੰਨ ਵੱਕਪੋਟ ਸੋਧ ਪਹਿਲੇ ਲੱਕੇ ਆਂਦੇ ਜਾ ਰਹੇ ਆ ਤੁਹਾਨੂੰ ਪਤਾ ਹੈ ਕੰਡੀਆਂ ਬਲੌਕ ਰੋਧ ਕਰ ਰਿਹਾ ਹਾਂ ਮੈਂ ਉਹਦੀ ਸਟੱਡੀ ਨਹੀਂ ਕੀਤੀ ਓਨੈਸਟਲੀ ਮੈਂ ਉਸ ਬਾਰੇ ਕੋਈ ਕਮੈਂਟ ਕਰਾਂ ਪਰ ਪੰਜਾਬ ਲਈ ਜੋ ਵੀ ਵੈਟਰ ਹੋਗਾ ਅਸੀਂ ਪੰਜਾਬ ਦੇ ਹਿੱਤਾਂ ਨੂੰ ਸਾਡੇ ਲਈ ਸਭ ਤੋਂ ਵੱਡਾ ਪਹਿਲੇ ਪੰਜਾਬ ਹੈ ਪੰਜਾਬ ਲਈ ਜੋ ਵੈਟਰ ਹੋਗਾ ਅਸੀਂ ਉਹ ਕਰਾਂਗੇ ਸ਼੍ਰੋਮ ਨੇ ਕੱਲ੍ਹ ਨੇ ਸੰਸਦ ਦੀ ਬੋਰਡ ਦਾ ਗਠਨ ਕੀਤਾ ਪੰਗਲਾ ਤਾਂ ਨਹੀਂ ਪਾਰਟੀਆਂ ਚਾਰੇ ਜਿਹੜੀ ਕੰਡ ਕੰਡ ਕਰਦੀ ਸੀ ਆਪਸੀ ਟਕਣ ਜਲਦੀ ਬਸੰਗ ਲਾਜ਼ਮੀ ਦੇਖੋ ਹਰ ਪਾਰਟੀ ਆਪਣੇ ਵਿਕਾਸ ਦੇ ਲਈ ਆਪਣੇ ਆਪਣੇ ਕੰਮ ਕਰਦੀ ਹੈ ਸੋ ਕੋਰ ਕਮੇਟੀ ਉਹਨਾਂ ਨੇ ਬਣਾਈ ਉਹਨਾਂ ਦਾ ਅੰਟਰਨਲ ਮਾਮਲਾ ਸੋ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਅਕਾਲੀ ਦਲ ਧਰਾਤਲ ਤੇ ਜਾ ਰਿਹਾ ਕਮਜ਼ੋਰ ਹੋ ਰਿਹਾ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਕਾਹੇਦਾਲ ਤੋਂ ਉੱਠਿਆ ਸੋ ਬਾਕੀ ਤਾਂ ਹਰਕ ਪਾਰਟੀ ਨੂੰ ਆਪਣੀ ਕਮੇਟੀ ਆਪਣੇ ਅਗੂ ਚ ਹੁੰਦਾ ਅਧਿਕਾਰ ਹੈ ਸਰ ਇੱਕ ਲਾਰੈਂਸ ਬਿਸ਼ਨੋਈ ਦੀ ਵੀਡੀਓ ਲੈ ਕੇ ਕਾਫੀ ਜਿਹੜਾ ਹਾਈ ਪੋਰਟ ਸੈਕਿਟੀ ਦੀ ਰਿਪੋਰਟ ਹੈ ਤੁਹਾਨੂੰ ਕੀ ਲੱਗਦਾ ਹੈ ਬਹੁਤ ਸਵਾਲ ਉੱਠੇ ਜਾ ਰਹੇ ਨੇ ਨਹੀਂ ਪੰਜਾਬ ਦੇ ਅੰਦਰ ਗੈਂਗਸਟਰਾਂ ਦੇ ਪ੍ਰਤੀ ਜਿੰਨਾ ਸਖਤ ਰੁਖ ਮਾਨਜੁਗ ਮੁੱਖ ਮੰਤਰੀ ਜੀ ਬਣਾ ਰਹੇ ਆ ਬਹੁਤ ਵੱਡੀ ਪੱਧਰ ਦੇ ਗੈਂਗਸਟਰ ਪੰਜਾਬ ਦੀਆਂ ਜ਼ਿਲ੍ਹਿਆਂ ਚ ਨੇ ਸੋ ਜੇ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੀ ਲੈਂਡ ਆਰਡਰ ਨੂੰ ਪੰਜਾਬ ਦੇ ਅਮਨ ਕਮਣ ਨੂੰ ਪੰਜਾਬ ਦੇ ਲੋਕਾਂ ਦੇ ਆਪਸੀ ਭਾਈਚਾਰੇ ਨੂੰ ਠੇਸ ਪਹੁੰਚਾਣ ਦਾ ਜਦਨ ਕਰੂਗਾ ਸਰਕਾਰ ਬਰਦਾਸ਼ਤ ਨਹੀਂ ਕਰੇਗੀ